ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਬਾਰਿਸ਼ ਦਾ ਮੌਸਮ ਹੈ ਤੇ ਹੁਣ ਰੁੱਖ ਵੀ ਵੱਡੇ ਪੱਧਰ ਤੇ ਪਿੰਡਾਂ ਸ਼ਹਿਰਾਂ ਦੇ ਵਿੱਚ ਲਗਾਏ ਜਾ ਰਹੇ ਹੈ। ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਗਿੱਦੜਬਾਹਾ ਹਲਕੇ ਦੇ ਪਿੰਡ ਮਧੀਰ ਦੇ ਵਿੱਚ ਵੀ ਨੌਜਵਾਨਾਂ ਵੱਲੋਂ ਅੱਗੇ ਹੋ ਕੇ ਇਹ ਦਰਖਤ ਆ ਜਿਹੜੇ ਉਹ ਲਗਾਏ ਜਾ ਰਹੇ ਆ, ਜਿਨ੍ਹਾਂ ਦੇ ਵਿੱਚ ਫਲਦਾਰ, ਆਕਸੀਜਨ ਦੇਣ ਵਾਲੇ ਤੇ ਫੁੱਲਦਾਰ ਬੂਟੇ ਆ ਜਿਹੜੇ ਉਹ ਲਗਾਏ ਜਾ ਰਹੇ ਆ। ਜਾਣਕਾਰੀ ਦਿੰਦੇ ਹੋਏ ਨੌਜਵਾਨ ਵੀਰਾਂ ਨੇ ਦੱਸਿਆ ਕਿ 2000 ਤੋਂ ਉੱਪਰ ਰੁੱਖ ਆ ਜਿਹੜੇ ਉਹ ਪਿੰਡ ਮਧੀਰ ਦੇ ਵਿੱਚ ਲਗਾਏ ਜਾਣਗੇ। ਪਿੰਡ ਵਾਸੀਆਂ ਦਾ ਵੀ ਵੱਡਾ ਸਹਿਯੋਗ ਮਿਲ ਰਿਹਾ ਹੈ। ਲੋਕ ਆਪ ਮੁਹਾਰੇ ਅੱਗੇ ਆ ਕੇ ਰੁੱਖ ਲਗਾਉਣ ਦੇ ਵਿੱਚ ਮਦਦ ਕਰ ਰਹੇ ਆ। ਰੁੱਖ ਲਗਾ ਰਹੇ ਨੌਜਵਾਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਰੁੱਖ ਤਾਂ ਅਸੀਂ ਲਗਾ ਰਹੇ ਹਾਂ, ਇਸ ਤੋਂ ਬਾਅਦ ਇਹਨਾਂ ਦੀ ਸੰਭਾਲ ਉੱਥੋਂ ਦੇ ਜਿਨ੍ਹਾਂ ਦੇ ਘਰ ਨੇੜੇ ਪੈਂਦੇ ਆ ਉਹਨਾਂ ਨੇ, ਜਾਂ ਫਿਰ ਖੇਤਾਂ ਦੇ ਵਿੱਚ ਜਿੱਥੇ ਦਰਖਤ ਲਗਾਏ ਗਏ ਆ ਤਾਂ ਖੇਤ ਵਾਲਿਆਂ ਨੇ ਉਸ ਦੀ ਸੰਭਾਲ ਕਰਨੀ ਹੈ, ਕਿਉਂਕਿ ਰੁੱਖ ਲੱਗ ਤਾਂ ਜਾਂਦੇ ਆ ਅਕਸਰ, ਜੇਕਰ ਉਹਨਾਂ ਦੀ ਸੰਭਾਲ ਹੋਵੇ ਤਾਂ ਫਿਰ ਹੀ ਉਹ ਕਾਮਯਾਬ ਹੁੰਦੇ ਆ। ਤਾਂ ਪਿੰਡ ਮਧੀਰ ਦੇ ਨੌਜਵਾਨਾਂ ਦੀ ਇੱਕ ਵੱਡੀ ਕੋਸ਼ਿਸ਼ ਹੈ ਔਰ ਰੁੱਖ ਵੱਡੀ ਗਿਣਤੀ ਦੇ ਵਿੱਚ ਲਗਾਏ ਜਾ ਰਹੇ ਆ। ਕੀ ਕੁਝ ਕਿਹਾ ਨੌਜਵਾਨ ਵੀਰਾਂ ਨੇ, ਦਿਖਾਉਣੇ ਆ ਤੁਹਾਨੂੰ ਪੂਰੀ ਜਾਣਕਾਰੀ।
ਬਾਈ ਗੁਰਵਿੰਦਰ ਸਿੰਘ ਆ ਬਾਈ ਜੀ, ਪਿੰਡ ਮਧੀਰ ਆ ਬਾਈ।
ਬਾਈ ਜੀ, ਪਿੰਡ ਦੇ ਵਿੱਚ ਬੂਟੇ ਲਗਾ ਰਹੇ ਹੋ ਤੇ ਕਿਵੇਂ ਸੋਚ ਆਈ ਤੁਹਾਨੂੰ ਵੀ ਬੂਟੇ ਲਗਾਈਏ?
ਬਾਈ ਜਿਵੇਂ ਦਿਨੋਂ ਦਿਨ ਗਰਮੀ ਵੱਧਦੀ ਰਹੀ ਹੈ ਤੇ ਤੁਹਾਨੂੰ ਵੀ ਪਤਾ ਕਿ ਟੈਂਪਰੇਚਰ ਬਹੁਤ ਜ਼ਿਆਦਾ ਹੋ ਰਿਹਾ ਤੇ ਮੀਂਹ ਆ ਨਹੀਂ ਰਹੇ ਹਨਾ। ਇਹਦਾ ਇੱਕ ਹੀ ਕਾਰਨ ਹੈ ਕਿ ਆਪਣਾ ਜਿਹੜਾ ਵਾਤਾਵਰਨ ਇਹ ਖਰਾਬ ਹੋ ਰਿਹਾ, ਪ੍ਰਦੂਸ਼ਣ ਹੋ ਗਿਆ। ਇਹਦੇ ਕਰਕੇ ਤੇ ਅਸੀਂ ਪਿੰਡ ਦੇ ਕੁਛ ਮਤਲਬ ਕਿ ਮੈਂਬਰ ਤੇ ਜਾਂ ਸਾਰਾ ਪਿੰਡ ਰਲ ਕੇ ਹੀ ਤੇ ਆਪਣਾ ਪੌਦੇ ਲਗਾ ਰਹੇ ਹਾਂ।
ਤੇ ਕਿੰਨੇ ਕੁ ਬੂਟੇ ਤੁਸੀਂ ਲਗਾ ਕੇ ਹੁਣ ਤੱਕ?
ਬਾਈ ਜੀ 250 ਤਕਰੀਬਨ ਇਹ ਤੋਂ ਪਹਿਲਾਂ ਬੂਝਾ ਅਸੀਂ ਲਗਾਤਾ।
ਕਿੰਨਾ ਕੁ ਟਾਰਗੇਟ ਰੱਖਿਆ ਵੀ ਕਿੰਨੇ?
ਟਾਰਗੇਟ ਬਾਈ ਜੀ 2000 ਪਲੱਸ ਰੱਖਿਆ ਹੈ। ਬਾਕੀ ਜਿਵੇਂ ਆਪਣਾ ਸਹਿਯੋਗ ਰਹੂਗਾ ਪਿੰਡ ਵਾਲਿਆਂ ਦਾ ਬਾਕੀ ਤੇ ਉਹਦੇ ਨਾਲ।
ਕਿਹੜੇ ਰੁੱਖ ਲਗਾ ਰਹੇ ਹੋ?
ਜਿਆਦੇ ਬਾਈ ਯਾਰ ਜਿਵੇਂ ਕਿ ਆਕਸੀਜਨ ਦੇਣ ਵਾਲੇ ਪਿੱਪਲ ਹੋ ਗਿਆ, ਨਿੰਮ ਹੋ ਗਿਆ ਤੇ ਬੋਹੜ ਹੋ ਗਿਆ, ਇਹ ਚੀਜ਼ਾਂ ਜ਼ਿਆਦਾਤਰ ਅਸੀਂ।
ਇਸ ਤੋਂ ਇਲਾਵਾ ਕੋਈ ਫਲਦਾਰ ਵੀ ਲਗਾ ਰਹੇ ਹੋ?
ਫਲਦਾਰ ਬਾਈ ਜੀ ਜਾਮਨ ਲਾ ਰਹੇ ਹਾਂ, ਬਸ ਜਾਮਨ ਹੀ ਲਾ ਰਹੇ ਹਾਂ ਵਾਲੀ ਤਾਂ।
ਤੇ ਕਿੱਥੇ ਕਿੱਥੇ ਪਿੰਡ ਦੀਆਂ ਕਿਹੜੀਆਂ ਥਾਵਾਂ ਤੇ ਲਾ ਰਹੇ ਹੋ?
ਪਿੰਡ ਦੀ ਇੱਕ ਜਿਵੇਂ ਸ਼ਮਸ਼ਾਨ ਘਾਟ ਹੋ ਗਿਆ ਬਾਈ ਜੀ, ਪਿੰਡ ਦੀ ਫਿਰਨੀ ਹੋ ਗਈ ਤੇ ਮੋਟਰਾਂ ਹੋਊਗਾ, ਦਾਣਾ ਮੰਡੀ ਹੋ ਗਈ, ਇੱਕ ਸਾਡੇ ਸੀਪੈਡ ਬਣੀ ਹੈ ਉੱਥੇ ਲਾਤੇ, ਕਿਉਂਕਿ ਤਕਰੀਬਨ ਪਿਛਲੇ ਵਾਰੀ ਜ਼ਿਆਦੇ ਪਾਲੇ ਨਾਲ ਨਿੰਮ ਮੱਚ ਗਏ ਸੀਗੇ ਤੇ ਉਹਦੇ ਕਰਕੇ ਸਾਰੇ ਅਸੀਂ ਮਤਲਬ ਕਿ ਉੱਥੇ ਪੂਰੇ ਕਰਾਂਗੇ।
ਤੇ ਕਿੰਨਾ ਕੁ ਸਹਿਯੋਗ ਮਿਲ ਰਿਹਾ ਪਿੰਡ ਦਾ?
ਪਿੰਡ ਦਾ ਮਿਲ ਰਿਹਾ ਸਹਿਯੋਗ।
ਤੇ ਕੀ ਅਪੀਲ ਕਰੋਗੇ ਜਿੱਥੇ ਦਰਖਤ ਲਗਾਏ ਆ, ਜਿਵੇਂ ਹੁਣ ਗਾਂਹ ਸਾਂਭ ਸੰਭਾਲ ਦੀ ਵੀ ਲੋੜ ਪੈਣੀ ਹੈ ਵੀ ਇੱਕ ਵਾਰੀ ਲੱਗ ਤਾਂ ਗਏ ਹਨਾ?
ਅਸੀਂ ਇੱਕ ਤਾਂ ਪਹਿਲਾਂ ਤਾਂ ਅਸੀਂ ਮਤਲਬ ਕਿ ਅਨਾਊਂਸਮੈਂਟ ਵੀ ਕਰਾਤੀ ਹੈ। ਵੈਸੇ ਅਸੀਂ ਜਿੱਥੇ ਦਰਖਤ ਲਾਉਣੇ ਆ ਉਸ ਬੰਦੇ ਦਾ ਜਿਹਦੇ ਥਾਂ 'ਚ ਲਾਉਣੇ ਆ ਜਾਂ ਕੋਈ ਪਿੰਡ ਦੀ ਫਿਰਨੀ ਤੇ ਲਾਉਣੇ ਆ, ਜਿਹਦੇ ਬਾਰ 'ਚ ਲਾਉਣੇ, ਉਹਨੂੰ ਮਤਲਬ ਕਿ ਕਹਿ ਕੇ ਜਾਂਦੇ ਆ ਕਿ ਇਹਨੂੰ ਮਤਲਬ ਕਿ ਸਾਂਭ ਸੰਭਾਲ ਰੱਖਿਓ, ਪਾਣੀ ਪਾਇਓ ਟਾਈਮ ਸਿਰ। ਬਾਕੀ ਜੋ ਸਾਥੋਂ ਕੋਈ ਦਰਖਤ ਲੈ ਕੇ ਵੀ ਜਾਂਦਾ, ਉਹਦਾ WhatsApp group ਆਪਣਾ ਨੰਬਰ ਲੈਂਦੇ ਆ ਤੇ ਉਹਨੂੰ ਮੈਸੇਜ ਤੇ ਜਾਂ ਫੋਨ ਲਾਉਂਦੇ ਆ ਕਿ ਬਾਈ ਜੀ ਸਮੇਂ ਸਿਰ ਇਹਨੂੰ ਪਾਣੀ, ਉਹਨੂੰ ਯਾਦ ਕਰਾਉਂਦੇ ਰਹਿੰਦੇ ਆ ਕਿ ਸਮੇਂ ਸਿਰ ਇਹਨੂੰ ਪਾਣੀ ਪਾਇਓ।
ਤੇ ਬਾਈ ਜੀ, ਫਿਰ ਕਿੱਥੋਂ ਇਹ ਲੈ ਕੇ ਆਉਂਦੇ ਹੋ?
ਇਹ ਬਾਈ ਜੀ ਸਭ ਤੋਂ ਵੱਡਾ ਸਹਿਯੋਗ ਆ ਸਾਨੂੰ ਆਪਣੇ ਪੰਜਾਬ ਖੇਤੀਬਾੜੀ ਦਾ, ਉਹਨਾਂ ਨੇ ਸਾਨੂੰ ਇਹ ਬੂਝੇ ਪ੍ਰੋਵਾਈਡ ਕਰਾਏ।
ਹਾਂਜੀ ਬਾਈ ਜੀ।
ਤੇ ਇਹ ਨਰਸਰੀ ਵਿੱਚ ਤੁਹਾਨੂੰ ਇਹ ਮਤਲਬ ਫ੍ਰੀ ਸਹਾਇਤਾ ਮਿਲ ਰਹੀ ਹੈ ਉੱਥੋਂ?
ਬਿਲਕੁਲ ਫ੍ਰੀ ਬਾਈ ਜੀ, ਬਿਲਕੁਲ ਫ੍ਰੀ।
ਠੀਕ ਹੈ। ਅੱਗੇ ਜੇ ਕੋਈ ਘਰੇ ਆਪਣੇ ਲਗਾਉਣਾ ਚਾਹੁੰਦਾ ਜਾਂ ਖੇਤ ਤੁਹਾਡੇ?
ਖੇਤ ਬਾਈ ਜੀ ਅਸੀਂ ਜ਼ਰੂਰ ਲਾਉਣੇ ਆ। ਘਰੇ ਹਜੇ ਥੋੜਾ ਜਿਹਾ ਕਹਿੰਦੇ ਆ ਕਿ ਖੇਤ ਦਾ ਬੜੀ ਜ਼ਰੂਰੀ ਆ। ਬਾਕੀ ਜਿਹਦੇ ਘਰੇ ਚਾਰ ਪਹਿਲੇ ਲੱਗੇ ਆ ਤੇ ਮਤਲਬ ਕਿ ਉਹਦੇ ਥੋੜਾ ਜਿਹਾ ਘੱਟ ਕਰ, ਜਿਹਦੇ ਨਹੀਂ ਲੱਗੇ ਉਹਨੂੰ ਅਸੀਂ ਜਾਣ ਕੇ ਆਪ ਹੀ ਕਹਿੰਦੇ ਆ ਕਿ ਬਈ ਤੁਸੀਂ ਲਾਓ ਦਰਖਤ।
ਕੀ ਅਪੀਲ ਕਰੋਗੇ?
ਅਪੀਲ ਇਹੀ ਕਰਦੇ ਆ ਕਿ ਬਈ ਵੱਧ ਤੋਂ ਵੱਧ ਰੁੱਖ ਲਗਾਓ। ਜਿਵੇਂ ਆਪਣੀ ਗਰਮੀ ਹੋ ਰਹੀ ਆ ਹੁਣ ਇਸ ਟਾਈਮ, ਤੇ ਗਰਮੀ ਤੋਂ ਬਚਣ ਲਈ ਏਸੀ ਦਾ ਲਾਹਾ ਨਾ ਤੱਕੋ, ਵੱਧ ਤੋਂ ਵੱਧ ਰੁੱਖ ਲਗਾਓ, ਬਚਾਓ ਬਚਾਓ।